कपूरथला में एक परिवार को महंगा पड़ा नशेड़ी नौजवानों को रोकना, पंद्रह बीस अज्ञात लोगों ने किया घर पर तेजधार हथियारों से हमला, पुलिस में शिकायत देने के बावजूद भी नहीं हुई कार्रवाई। कपूरथला के मोहल्ला मेहताबगढ़ में रहते एक परिवार को नशेड़ी लोगों को उनके घर के इर्द गिर्द घूमने से मना करना महंगा पड़ गया है और करीब पंद्रह बीस नौजवानों ने इसकी खार निकालते हुए उनके घर पर ईंटों, पत्थरों और तेजधार हथियारों से हमला कर दिया है। यह आरोप लगाने वाले उक्त परिवार के अनुसार उनके मोहल्ले में काफ़ी समय से खुलेआम नशा बिकता है, पर बार बार पुलिस को शिकायत के बावजूद भी कोई कार्रवाई नहीं होती, जिसके चलते उन्होंने खुद ही नशा करने वाले लोगों को समझाने की कोशिश की, जिस पर उन्होंने हथियारों से लैस होकर उनके घर पर हमला कर दिया और उनकी इस हरकत की शिकायत उन्होंने पुलिस से भी की, पर कोई कार्रवाई नहीं हो रही है और उन्होंने पुलिस के उच्च अधिकारियों से इस संबंध में कार्रवाई करने की मांग की है। कपूरथला से राजेंद्र कुमार कपूरथला की विशेष रिपोर्ट।
ਆਪਣਾ ਇਹ ਕਿਹੜਾ ਮਹੱਲਾ?
ਸਰਜੀਤ ਕੌਰ। ਮਹਿਤਾਬਗੜ੍ਹ।
ਠੀਕ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਇੱਕ ਕੁੜੀ ਆ ਤੇ ਇੱਕ ਮੁੰਡ- ਅਹ ਬੁੱਢੀ ਆ, ਉਹ ਨਾਲ ਬੰਦਿਆਂ ਦੇ ਖੇਡਦੀ ਆ ਜੂਏ, ਟੀਕੇ ਲਾਉਂਦੇ, ਸਾਹਮਣੇ ਟੀਕੇ ਲਾਉਂਦੇ, ਚਿੱਟਾ ਵੇਚਦੇ, ਚੋਰੀ ਦਾ ਸਮਾਨ ਵੀ ਵੇਚਦੇ।
ਜੂਏ ਦਾ ਕੰਮ ਹੁੰਦਾ ਭਾਜੀ।
ਅਸੀਂ ਉਧਰ ਧਿਆਨ ਨਹੀਂ ਮਾਰਦੇ। ਉਹ ਜਦੋਂ ਗੰਦ ਬੋਲਦੇ, ਅਸੀਂ ਆਨੇ ਆ ਵੀ ਇੱਥੇ ਗੰਦ ਨਾ ਬੋਲੋ।
ਉਲਟਾ ਸਿੱਧਾ ਬੋਲਣ ਤੋਂ ਟੋਕੀਦਾ ਭਾਈ।
ਅਸੀਂ ਲਾਗੇ ਬਹਿੰਦੇ ਆ, ਚੰਗਾ ਨਹੀਂ ਲੱਗਦਾ ਸਾਨੂੰ। ਅਸੀਂ ਇਹੋ ਜਿਹੇ ਬੰਦੇ ਨਹੀਂ ਹੈਂ। ਸਾਨੂੰ ਰੋਟੀ ਖਾ ਲੈਣ ਦਿਆ ਕਰੋ, ਅਸੀਂ ਰੋਟੀ ਖਾਣ ਉੱਤੇ ਚੜੀਦਾ ਹੈਂ। ਉਹ ਕਹਿੰਦੇ, ਉਹ ਗਾੜੀਆਂ ਫੇਰ ਇਸ ਤਰ੍ਹਾਂ ਸਾਡੇ ਚੰਗਾ ਮਾੜਾ ਸਾਨੂੰ ਬੋਲਦੇ ਆ।
ਅੱਜ ਕੀ ਹੋਇਆ?
ਅੱਜ ਅੱਜ ਇਹੋ ਹੋਇਆ ਵੀ ਇਹ ਮੁੰਡੇ ਨੇ ਡੱਕਿਆ ਤੇ ਉਹ ਆਣ ਕੇ ਦਾਤਰ ਲੈ ਕੇ ਪੈ ਗਏ। ਇਹਨੇ ਆਖਿਆ ਵੀ ਇੱਥੇ ਬਹਿਣਾ ਨਹੀਂ, ਇੱਥੇ ਨਾ ਸ਼ੋਰ ਮਚਾਇਆ ਕਰੋ ਹੈਂ, ਤੇ ਤੁਸੀਂ ਇਹ ਕੰਮ ਨਾ ਕਰੋ ਜਿਹੜੇ ਮਾ ਕਰਦੇ ਜੇ ਮਾੜੇ।
ਜਸਪ੍ਰੀਤ, ਇੱਧਰ ਆਈ ਜਰਾ।
ਇਹ ਨਸ਼ੇ ਪੱਤੇ ਵੇਚਦਾ ਕੋਈ ਵਹੁਟੀ ਦੇ ਵੱਜਾ, ਰੋੜਾ ਵੱਜਾ ਵਹੁਟੀ ਦੇ, ਇੱਟ ਵੱਜੀ ਉਹਦੇ ਪੈਰ ਤੇ, ਇੱਕ ਦੇ ਇੱਕ ਦੇ ਹੱਥ ਤੇ ਬਾਂਹ ਤੇ ਉਹਦੇ ਗੁੱਜੀ ਸੱਟ ਲੱਗੀ।
ਠੀਕ ਹੈ, ਠੀਕ ਹੈ, ਠੀਕ ਠੀਕ ਠੀਕ।
ਸਰ ਜਸਪ੍ਰੀਤ।
ਹਾਂਜੀ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬਾਰ-ਬਾਰ ਮਤਲਬ ਭਾਜੀ ਦੇ ਟੋਕਣ ਤੋਂ ਵੀ ਇਹਨਾਂ ਨੇ ਅੱਜ ਮਤਲਬ ਕਿ ਭਾਜੀ ਤੇ ਬੋਲਣ ਤੇ ਕਿ ਤੁਸੀਂ ਨਾ ਗੰਦੀਆਂ ਗਾਲਾਂ ਕੱਢੋ, ਤੇ ਮਤਲਬ ਕਿ ਆ ਕੇ ਪਹਿ ਭਾਜੀ ਹੁਣਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੰ ਇਹਨਾਂ ਨੂੰ ਆ ਜਿਹੜੇ ਲੜਕੇ ਰਹਿੰਦੇ
ਕਿਹਨਾਂ ਨੇ ਕਿਹਾ? ਕਿਹਨਾਂ ਨੂੰ ਕਿਹਾ?
ਆ ਨਸ਼ੇ ਪੱਤੇ ਵਾਲਿਆਂ ਨੂੰ।
ਨਾਲ ਨਾਲ ਦੇ ਘਰ ਕਿਰਾਏ ਤੇ।
ਇਹ ਇਹ ਨਸ਼ੇ ਪੱਤੇ ਵਾਲੇ ਨਸ਼ਾ ਵੇਚਦੇ ਆ।
ਹਾਂਜੀ, ਨਸ਼ਾ ਵੇਚਦੇ ਆ। ਤੇ ਉੱਪਰ ਵੀ ਬਾਅਦ ਵਿੱਚ ਲੱਗੇ ਹੋਏ ਸੀ, ਟੀਕੇ ਲਗਾਉਂਦੇ ਪਏ ਸੀ, ਭਾਜੀ ਜਾ ਕੇ ਬੋਲਣ ਲੱਗ ਗਏ ਕਿ ਤੁਸੀਂ ਗਾਲਾਂ ਨਾ ਕੱਢੋ, ਚਲੋ ਤੁਸੀਂ ਜੋ ਕਰਦੇ ਕਰੀ ਜਾਓ। ਤੇ ਉਹ ਬੋਲਣ ਲੱਗ ਗਏ, ਅੱਗੋਂ ਬਾਅਦ ਵਿੱਚ ਘਰੇ ਥੱਲੇ ਆ ਕੇ ਭਾਜੀ ਤੇ ਗਲ ਪੈ ਗਏ।
ਕਿ ਕਾਫੀ ਮਤਲਬ ਕਿ ਇਕੱਠੇ ਹੋ ਕੇ ਡੰਡੇ ਲੈ ਕੇ ਦਾਤਰ ਵਗੈਰਾ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਤਕਰੀਬਨ ਸਰ ਟਾਈਮਿੰਗ ਹੋਣੀ ਆ ਬਾਰਾਂ ਸਾਢੇ ਬਾਰਾਂ, ਇੰਨਾ ਕੁ ਟਾਈਮ ਇੰਨਾ ਕੁ ਟਾਈਮ ਸੀ, ਹਾਂਜੀ। ਅਤੇ ਬਹੁਤ ਜ਼ਿਆਦਾ ਗੰਦੀ ਲੈਂਗੁਏਜ ਬੋਲ ਕੇ, ਬਹੁਤ ਮਤਲਬ ਕਿ ਸਾਰੇ ਧੱਕਾ ਮੁੱਕੀ ਕਰਕੇ ਅਤੇ ਅੰਦਰ ਉੱਪਰ ਦੀ ਵੀ ਰੋੜੇ ਸੁੱਟੇ ਅਤੇ ਇੱਧਰੋਂ ਵੀ।
ਠੀਕ।
ਹਾਂਜੀ।
ਹਾਂਜੀ ਭਾਈ, ਕੀ ਨਾਮ ਆਪਣਾ?
ਅ, ਮੇਰਾ ਨਾਮ ਪਰਮਜੀਤ ਸਿੰਘ ਹੈ ਭਾਜੀ।
ਠੀਕ ਹੈ, ਕੀ ਮਾਮਲਾ ਹੈ?
ਭਾਜੀ, ਮੇਰੇ ਨਾ ਇੱਥੇ ਗੁਆਂਢ ਦੇ ਵਿੱਚ ਤੇ ਇੱਥੇ ਚੌਂਕ ਦੇ ਵਿੱਚ ਬਹੁਤ ਨਸ਼ੇ ਦਾ ਕੰਮ ਹੁੰਦਾ ਹੈਗਾ। ਚਲੋ ਚੌਂਕ 'ਚ, ਪਿੱਛੇ ਚੌਂਕ 'ਚ ਹੁੰਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆ ਸਾਡੇ ਗੁਆਂਢ ਦੇ ਵਿੱਚ ਨਾ ਇੱਕ ਨਾ ਕਿਸੇ ਦੇ ਕਿਰਾਏ ਤੇ ਕਮਰੇ ਹੈਗੇ ਆ ਜੀ।
ਆ ਵੇ ਇੱਥੇ ਲਾਗੇ
ਇੱਥੇ ਇੰਨੇ ਕੁ ਨਸ਼ੇ ਵਾਲੇ ਆਣ ਕੇ ਟੀਕੇ ਲਾਉਂਦੇ ਆ ਜੀ, ਸ਼ਰੇਆਮ ਸ਼ਰੇਆਮ ਟੀਕੇ ਲਾਉਂਦੇ ਆ ਇੱਥੇ। ਜੋ ਵੀ ਗੈਰ ਕਾਨੂੰਨੀ ਕੰਮ, ਮੋਬਾਈਲ ਤੱਕ ਚੋਰੀ ਤੱਕ ਦੇ ਵੇਲ ਉਹ ਇੱਥੇ ਵੇਚਦੇ ਖਰੀਦਦੇ ਨੇ ਡੇਲੀ। ਮੈਂ ਕਹਿੰਦਾ ਜੀ ਇਸ ਤਰ੍ਹਾਂ ਲੱਗੀ ਹੁੰਦੀ ਭੀੜ ਵੀ ਹੱਦੋਂ ਜ਼ਿਆਦਾ। ਉਹ ਦੋ ਤਿੰਨ ਵਾਰੀ ਪਹਿਲੇ ਵੀ ਟੋਕਿਆ ਭਾਜੀ, ਠੀਕ ਹੈ ਜੀ, ਨਹੀਂ ਟਲਦੇ ਹੈਗੇ ਲੋਕ ਇਹ। ਤੇ ਅੱਜ ਵੀ ਮੈਂ ਇਹਨਾਂ ਨੂੰ ਟੋਕਿਆ ਵਾ, ਤੇ ਮੁੰਡੇ ਸੀਗੇ ਤਿੰਨ ਚਾਰ ਬੈਠੇ, ਮੈਂ ਕਿਹਾ ਤੁਸੀਂ ਇੱਥੇ ਫਾਲਤੂ ਨਹੀਂ ਬੈਠਣਾ ਕਿਸੇ ਨੇ ਵੀ ਜੀ। ਭਾਜੀ ਪੰਦਰਾਂ ਵੀਹ ਮੁੰਡੇ ਇਕੱਠੇ ਹੋ ਕੇ ਦਾਤਰਾਂ ਨਾਲ, ਡੰਡਿਆਂ ਨਾਲ, ਇੱਟਾਂ ਨਾਲ, ਆ ਦੇਖੋ ਪਿੱਛੇ ਆ, ਆਹ ਦੇਖੋ ਜੀ, ਆ ਪਿੱਛੇ
ਆ ਨਾਲੇ ਰਾਜੂ ਦਾ ਨਾਮ ਲੈ ਯਾਰ।
ਰਾਜੂ ਕਿਹੜਾ ਵਾ?
ਨੇ।
ਰਾਜੂ ਆ ਇੱਥੇ ਆ ਨਸ਼ੇਬਾਜ਼।
ਇਹਨਾਂ ਨੇ ਵੀ ਐਦਾਂ ਮੇਰੇ ਘਰ ਤੇ ਹਮਲਾ ਕਰਤਾ। ਮੈਂ ਫੈਮਿਲੀ ਸਮੇਤ ਸੀਗਾ, ਆਪਣੇ ਘਰੇ ਬੈਠਾ ਪਿਆ, ਕੰਡੀਸ਼ਨ ਦੇਖੋ, ਮੈਂ ਵੀ ਆਪਣਾ ਆਰਾਮ ਨਾਲ ਬੈਠਾ ਪਿਆ ਮੈਂ ਧੁੱਪੇ, ਤੇ ਘਰੇ ਆਣ ਕੇ ਇੱਟਾਂ ਨਾਲ, ਡੰਡਿਆਂ ਨਾਲ ਤੇ ਦਾਤਰਾਂ ਨਾਲ ਹਮਲਾ ਕੀਤਾ ਜੀ ਇਹਨਾਂ ਨੇ। ਮੈਂ ਬੱਚਿਆਂ ਨੂੰ ਆਪਣਿਆਂ ਨੂੰ ਬੜੀ ਮੁਸ਼ਕਲ ਮੈਂ ਬਚਾਇਆ ਅੰਦਰੋਂ। ਵੀ ਇਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਆਹ ਬੁਰਾ ਹਾਲ ਹੋ ਚੁੱਕਾ ਵਾ ਇਸ ਟਾਈਮ।
ਕਦੇ ਪੁਲਿਸ ਪੁਲਿਸ ਨੂੰ ਕਦੇ ਇਨਫੋਰਮ
ਸਾਡੇ ਨਿੱਕੇ ਮੁੰਡਾ ਰਹਿ ਗਿਆ,
ਪੁਲਿਸ ਨੂੰ, ਪੀਸੀਆਰ ਨੂੰ ਕਈ ਵਾਰੀ ਕੰਪਲੇਂਟ ਕੀਤੀ ਹੈ ਜੀ।
ਕਰ ਜੀ।
ਠੀਕ ਹੈ ਜੀ, ਪੁਲਿਸ ਵਾਲੇ ਆਉਂਦੇ ਸੀਗੇ ਉਦੋਂ ਇੱਧਰ ਉੱਧਰ ਭੱਜ ਜਾਣਾ ਜਾਂ ਬੈਠਣਾ ਬੰਦ ਹੋ ਜਾਣੇ।
ਨਿੱਕਾ ਮੁੰਡੇ ਨੂੰ ਮਾਰ ਦੇਣ ਲੱਗੇ ਹੀ ਇੱਥੇ।
ਥਾਣਾ ਸਿਟੀ ਕਿਤੇ ਕੰਪਲੇਂਟ ਦਿੱਤੀ ਹੋਵੇ?
ਹਾਂਜੀ, ਮੈਂ ਥਾਣਾ ਸਿਟੀ ਹੁਣ ਕੰਪਲੀਟ ਕਰਕੇ ਆਇਆ ਜੀ।
ਪਹਿਲਾਂ ਕਦੀ ਦਿੱਤੀ ਹੋਵੇ?
ਪਹਿਲਾਂ ਪਹਿਲਾਂ ਨਹੀਂ ਭਾਜੀ ਦਿੱਤੀ ਹੈਗੀ, ਕਿਉਂਕਿ ਪਹਿਲਾਂ ਦੋ ਤਿੰਨ ਵਾਰੀ ਟੋਕਿਆ ਮੈਂ ਤੇ ਚਲੋ ਠੀਕ ਰਿਹਾ, ਕੋਈ ਮੈਨੂੰ ਮੁਸ਼ਕਲ ਨਹੀਂ ਸੀਗੀ ਕੋਈ। ਤੇ ਅੱਜ ਤੇ ਹੱਦੋਂ ਵੱਧ ਕੰਮ ਹੋ ਗਿਆ ਨਾ, ਅੱਜ ਤੇ ਉਹਨਾਂ ਨੇ ਸਿੱਧਾ ਮੇਰੇ ਘਰ ਤੇ ਹਮਲਾ ਕਰ ਦਿੱਤਾ।
ਪਰ ਪਿੱਛੇ ਜੇ ਪਿੱਛੇ ਜੇ ਅਹ, ਅਹ, ਛਾਪੇ ਵਗੈਰਾ ਵੀ ਜਿਹੜੇ ਮਾਰੇ ਗਏ ਆ
ਕੀ ਹੁਣ?
ਹਾਂਜੀ ਹਾਂਜੀ।
ਪੰਜਾਬ ਪੁਲਿਸ ਵੱਲੋਂ,
ਕੋਈ ਛਾਪੇ ਛੁਪੇ ਸਹੀ ਤਰ੍ਹਾਂ ਨਹੀਂ ਵੱਜਦੇ ਜੀ ਇੱਥੇ। ਛਾਪੇ ਛੁਪੇ ਬਸ ਉਹ ਪਹਿਲਾਂ ਹੀ ਆਪ ਹੀ ਦੱਸ ਦਿੰਦੇ ਨੇ।
ਛਾਪੇ ਜਦੋਂ ਆਏ ਨਾ ਸਰ, ਇਹ ਵੀ ਗੱਲ ਸੁਣ
ਪੁਲਿਸ ਵਾਲੇ ਕਈ ਕੰਮ ਕਰਾਉਂਦੇ ਨੇ, ਖੁਦ ਕਰਾਉਂਦੇ ਨੇ। ਮੈਂ ਖੁਦ ਕਹਿੰਦਾ ਵਾ ਵੀ ਕਈ ਪੁਲਿਸ ਵਾਲੇ ਕੰਮ ਕਰਾਉਂਦੇ ਨੇ ਇੱਦਾਂ ਦੇ ਆਪ ਨਸ਼ੇ ਦੇ।
ਹੁਣ ਕੀ ਮੰਗ ਕੀ ਕਰਦੇ ਨੇ?
ਮੰਗ ਮੈਂ ਕਰਦਾ ਜੀ ਕਾਨੂੰਨ ਦੇ ਕੋਲੋਂ ਵੀ, ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਵਾਂ, ਪਹਿਲਾਂ ਤਾਂ ਇਹਨਾਂ ਲੋਕਾਂ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ, ਆਹ ਜਿਹੜੇ ਨਸ਼ੇ ਵੇਚਦੇ ਨੇ ਇੱਥੇ। ਨੰਬਰ ਦੋ, ਉਹਨਾਂ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੇਰੇ ਘਰ ਦੇ ਉੱਤੇ ਇਸ ਤਰ੍ਹਾਂ ਆਣ ਕੇ।
ਤੁਹਾਡੇ ਤੁਹਾਡੇ ਕੋਲ ਕੋਈ ਸਬੂਤ ਹੈ ਜੀ ਨਸ਼ੇ ਵੇਚਣ ਦੇ ਇੱਥੇ?
ਹਾਂਜੀ, ਬਿਲਕੁਲ
ਤੁਹਾਡੇ ਕੋਲ ਹੈ?
ਅਸੀਂ ਫੜਾ ਦਾਂਗੇ, ਫੜਾ ਦਾਂਗੇ,
ਬਿਲਕੁਲ, ਮੈਂ ਸਬੂਤ ਤੁਹਾਨੂੰ ਦੇ ਸਕਦਾ ਵਾਂ ਜੀ। ਮੈਂ ਕਹਿੰਦਾ ਪ੍ਰਸ਼ਾਸਨ ਮੇਰੇ ਨਾਲ ਕੰਟੈਕਟ ਕਰੇ, ਮੈਂ ਸਬੂਤ ਦੇ ਸਕਦਾ ਵਾਂ।
ਅਸੀਂ ਉੱਤੋਂ ਫੜਾਵਾਂਗੇ।
ਠੀਕ।
ਠੀਕ।